ਲਓ ਜੀ, ਆਹ ਦੇਖ ਰਹੇ ਇੱਧਰ, ਆਹ ਤਾਂ ਬਹੁਤ ਚੀਜ਼ਾਂ ਬਣ ਰਹੀਆਂ ਅਲੱਗ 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 ਅਲੱਗ।
ਹੁਣ ਬੰਦ ਹੋ ਗਿਆ ਨਾ ਪਾਰਕ ਹੁਣ।
ਜਿਹੜੇ ਸੇਮੇ ਬਣਾ ਰਹੇ ਉੱਧਰ ਇੱਧਰ ਹੈ ਭਾਜੀ, ਉੱਧਰ ਹੀ ਪਿੱਛੇ ਸੇਮੇ ਬਣਾ ਰਹੇ ਹੈ।
ਇਹ ਤਿੰਨੋਂ ਮਕਾਨ ਪਏ ਨੇ, ਇਹ ਵਿਕੇ ਆ।
ਆਹ ਵੇਖ ਲਿਆ, ਇਹ ਤੁਹਾਡੇ ਆਪਣੇ ਤਿੰਨੋਂ ਹੈ।
ਇਹ ਤਿੰਨੋਂ ਪਏ ਨੇ।
ਇਹ ਸੇਮ ਉਹੀ ਚੀਜ਼ 100 ਗਜ ਵਿੱਚ, 102 ਗਜ ਵਿੱਚ, ਠੀਕ ਹੈ।
ਸੇਮ ਸੇਮ 102 ਗਜ।
ਕਿੰਨਾ ਪ੍ਰਾਈਜ਼ ਇਹਦਾ?
ਲਓ ਜੀ, ਵੀਰ ਜੀ ਉਹਨਾਂ ਨੂੰ ਇੱਕ ਦੋ ਪ੍ਰੋਜੈਕਟ ਦਿਖਾ ਕੇ ਲਿਆਉਣੇ, ਪ੍ਰਾਪਰਟੀਆਂ ਦਿਖਾ ਕੇ ਲਿਆਉਣੀਆਂ। ਵੀਰ ਉਹਨਾਂ ਆਏ ਨੇ ਸਾਊਥ ਕੋਰੀਆ ਤੋਂ, ਕਹਿੰਦੇ ਵੀਰੇ ਜਿੱਥੇ ਤੈਂ ਪ੍ਰਾਪਰਟੀ ਲੈਣੀ ਉੱਥੇ ਅਸੀਂ ਪੈਸੇ ਇਨਵੈਸਟ ਕਰਨੇ। ਤੁਸੀਂ ਕਹਿੰਦੇ ਵੀ ਪੂਰੇ ਟਰਸਟ ਨਾਲ ਦੇਖ ਕੇ ਕਿੱਦਾਂ ਦਾ ਤੁਸੀਂ ਘੁੰਮ ਰਹੇ ਆ ਤੇ ਕੋਈ ਚੀਜ਼ ਲਵਾਂਗੇ ਤਾਂ ਵਧੀਆ ਲਵਾਂਗੇ, ਤੇ ਅਸੀਂ ਵੀ ਉੱਥੇ ਲੈਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਜਿਹੜੇ ਜਿਹੜੇ ਮੈਂ ਦੇਖੇ ਪ੍ਰੋਜੈਕਟ ਵੀਰ ਉਹਨਾਂ ਨੂੰ ਦਿਖਾਊਂਗਾ, ਜੇ ਵੀਰ ਉਹਨਾਂ ਤੋਂ ਕੋਈ ਆਈਡੀਆ ਜਾਊਂਗਾ ਤਾਂ ਲੈ ਲੈਣਗੇ ਵੀਰੇ ਤੁਸੀਂ, ਨਹੀਂ ਫਿਰ ਤੇ ਹੋਰ ਪਾਸੇ ਦੇਖ ਲਿਓ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵੀਰ ਨੇ 8 ਨੂੰ ਕਿੰਨੇ ਕਾਫੀ ਟਾਈਮ ਲਾਇਆ ਕੋਰੀਆ ਵਿੱਚ।
ਮੈਂ 9 ਸਾਲ ਲਾ ਕੇ ਆਇਆ ਜੀ।
ਚਲੋ ਨਾਲੇ ਤਾਂ ਕੋਰੀਆ ਬਾਰੇ ਗੱਲਾਂ ਕਰਕੇ ਵੀਰ ਉਹਨਾਂ ਨਾਲ ਵੀ ਕੋਰੀਆ 'ਚ ਕਿਆ ਕੁਛ ਆ, ਵੀ ਕਿੰਨੀ ਕੁ ਤਨਖਾਹ ਬਣੀ ਜਾਂਦੀ ਹੈ, ਤੇ ਨਾਲੇ ਪ੍ਰਾਪਰਟੀ ਬਾਰੇ ਸਮਝਦੇ ਅੱਜ ਆਪਾਂ।
ਹਾਂਜੀ, ਬਿਲਕੁਲ ਬਿਲਕੁਲ।
ਚਲੋ ਚੱਲੀਏ, ਤੁਹਾਡੀ ਗੱਡੀ 'ਚ ਚੱਲਦੇ ਅੱਜ।
ਓਕੇ ਜੀ।
ਹੂੰ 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 ਵੀਰ ਉਹਨੂੰ ਕਹਿੰਦਾ ਗੱਡੀ ਵੀ ਤੂੰ ਹੀ ਚਲਾ, ਮੈਂ ਕਹਿੰਦਾ ਮੈਂ ਹੀ ਚਲਾਉਂਦਾ ਹਾਂ। ਤੇ ਕਿੰਨਾ ਕੁ ਟਾਈਮ ਹੋ ਗਿਆ ਆਇਆ ਨੂੰ ਤੁਹਾਨੂੰ ਉੱਥੇ ਸਾਊਥ ਕੋਰੀਆ ਤੇ?
ਵੀਰ ਮੈਨੂੰ 2 ਕੁ ਮਹੀਨੇ ਹੋ ਗਏ ਜੀ।
ਹਾਂ, 2 ਮਹੀਨੇ ਹੋਏ ਹਲੇ, ਬੱਲੇ ਫਿਰ ਲੈ ਫਿਰ ਤਾਂ ਲਾ ਤਾਂ ਹੀ ਫਿਰ ਕਹਿੰਦੇ ਵੀ ਗੱਡੀ ਆਪੇ ਚਲਾ, ਕਹਿੰਦਾ ਮੈਨੂੰ ਹਾਲੇ ਪਤਾ ਨਹੀਂ ਹੈਗਾ ਇੰਨਾ।
ਹਾਂਜੀ ਹਾਂਜੀ, ਪੰਜਵੇਂ ਮਹੀਨੇ 'ਚ ਆਇਆ, 5 ਤਰੀਕ ਨੂੰ। ਹਾਂਜੀ ਹਾਂ, 8-9 ਸਾਲ ਲਾ ਕੇ ਐਂ ਲੱਗਦਾ ਜਿਵੇਂ ਨਵਾਂ ਹੀ ਆਇਆ ਹੁੰਦਾ ਨਾ ਇੰਡੀਆ 'ਚ ਬੰਦਾ ਕਿਸੇ ਕੰਟਰੀ 'ਚ ਉੱਦਾਂ।
ਠੀਕ ਹੈ ਠੀਕ। ਅੱਛਾ, ਨਹੀਂ ਨਹੀਂ, ਬਹੁਤ ਬਦਲ ਗਿਆ। ਮੈਂ ਵੀ ਜਦੋਂ ਨਾਰਵੇ ਤੋਂ 9 ਸਾਲ ਬਾਅਦ ਆਇਆ ਤਾਂ ਬਹੁਤ ਚੀਜ਼ਾਂ ਬਦਲ ਗਈਆਂ ਤੇ ਇੱਥੇ ਬਹੁਤ ਚੀਜ਼ਾਂ।
ਹਾਂਜੀ, ਬਿਲਕੁਲ ਬਿਲਕੁਲ ਜੀ। 14 15 15 'ਚ ਗਿਆ ਸੀ, ਹੁਣ 24 'ਚ ਆਇਆ ਜੀ।
ਅੱਛਾ, ਹੂੰ। ਨਹੀਂ ਆਇਆ ਤਾਂ ਮੈਨੂੰ ਸਾਊਥ ਕੋਰੀਆ ਬਾਰੇ ਕਾਫੀ ਵੈਸੇ ਪਤਾ ਤਾਂ ਹੈਗਾ ਵੀ ਉੱਥੇ ਜਾ ਕੇ ਬੰਦੇ ਜਿਹੜੇ ਉਹ ਪੋਲੀਟੀਕਲ ਸਟੇ ਹੀ ਲੈ ਲੈਂਦੇ ਆ, ਤੇ ਮਿਨੀਮਮ ਬੰਦਾ ਕਿੰਨੇ ਕੁ ਬਣਾਈ ਜਾਂਦਾ ਮਹੀਨੇ ਦੇ ਉੱਥੇ?
ਹਾਂਜੀ ਹਾਂਜੀ। ਉੱਥੇ ਵੀ ਜਿਹੜੇ ਹੁਣ ਨਵੇਂ ਜਾਂਦੇ ਆ ਜੀ, ਲੱਖ ਪਲੱਸ ਚੱਕੀ ਜਾਂਦੇ, 1.25।
ਹੂੰ।
ਜਿਹੜੇ ਪੁਰਾਣੇ ਨੇ ਉਹ ਡੇਢ ਡੇਢ ਪਲੱਸ ਚੱਕੀ ਜਾਂਦੇ ਆ।
ਅੱਛਾ, ਹਾਂ, ਜਿਹੜੇ ਪੁਰਾਣੇ ਡੇਢ, ਜਿਹੜਾ ਨਵਾਂ ਵੀ ਲੱਖ ਰੁਪਏ ਮਹੀਨੇ ਦਾ ਬਣਾਈ ਜਾਂਦਾ, ਖਰਚਾ ਪਾਣੀ ਕੱਢ ਕੇ ਬਚਾਈ ਜਾਂਦਾ ਲੱਖ ਰੁਪਈਆ, ਖਰਚਾ ਪਾਣੀ ਕੱਢ ਕੇ ਭਾਈ ਬੰਦਾ ਲੱਖ ਰੁਪਈਆ।
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ।
ਤੇ ਕਿੰਨੇ ਕੁ ਸਾਲ ਲਾ ਜਾਂਦਾ ਪੋਲੀਟੀਕਲ ਸਟੇ ਪਰ ਜਾ ਕੇ ਉੱਥੇ?
ਪੋਲੀਟੀਕਲ ਸਟੇ ਵੀਰ ਪਹਿਲਾਂ ਤਾਂ ਕਾਫੀ ਟਾਈਮ 4-5 ਸਾਲ ਚੱਲਦੀ ਸੀ, ਤੇ ਜੋ ਹੁਣ ਦਾ ਸਿਸਟਮ ਆ, ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਫਰਾਡ ਹੀ ਹੁੰਦਾ ਹਨਾ।
ਹਾਂਜੀ ਹਾਂਜੀ। ਅੱਛਾ।
ਤੇ ਹੁਣ ਸਾਲ 2 ਸਾਲ ਮਗਰੋਂ ਇੰਟਰਵਿਊ ਪਾ ਦਿੰਦੇ ਆ, ਯਾਨੀ ਕਿ ਹੁਣ 3 ਕੁ ਸਾਲ ਚੱਲ ਜਾਂਦੀ ਆ, 6-6 ਮਹੀਨੇ ਕਰਕੇ।
ਅੱਛਾ। ਅੱਛਾ, ਵੀ 3 ਕੁ ਸਾਲ ਚ ਬੰਦਾ ਸਮਝ ਲੈ ਵੀ 50 ਕੁ ਲੱਖ ਦੇ ਨੇੜੇ ਬਣਾ ਲਿਆਉਂਦਾ ਹੋਊਗਾ।
ਹਾਂਜੀ ਹਾਂ, ਬੰਦੇ ਦੀ ਮਿਹਨਤ ਆ ਵੀ ਤੁਹਾਨੂੰ ਕੰਮ ਕਿੱਦਾਂ ਦਾ ਮਿਲਦਾ, ਵੀ ਤੁਹਾਡੀ ਸੈਟਿੰਗ ਆਉਂਦੀ ਆ।
ਮਿਹਨਤ ਹੈ ਬਸ। ਹਾਂ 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 ਹਾਂ। ਹੂੰ ਹੂੰ
ਜੇ ਤਾਂ ਵਧੀਆ ਫੈਕਟਰੀ ਮਿਲ ਗਈ, ਬੰਦਾ ਕੰਟੀਨਿਊ ਕੰਮ ਕਰੀ ਜਾਂਦਾ, ਫਿਰ ਤਾਂ ਕਮਾ ਜਾਂਦਾ ਜੀ।
ਹੂੰ ਹੂੰ ਹੂੰ।
ਜੇ ਨਹੀਂ ਸੈੱਟ ਆਉਂਦਾ ਕੰਮ, ਫਿਰ ਤਾਂ ਤੁਹਾਨੂੰ ਪਤਾ ਧੱਕੇ ਹੀ ਨੇ।
ਹਾਂ ਸਰ, ਤੱਕ।
ਹਾਂ, ਫਿਰ ਤਾਂ ਕਿਤੇ ਦੇ ਟੁੱਟਵਾਂ ਕੰਮ ਕਰ ਲਿਆ, ਛੁੱਟ ਗਿਆ ਵਿਹਲੇ ਵਿਹਲੇ, ਉਹ ਬਰਾਬਰ ਹੀ ਹਿਸਾਬ ਕਿਤਾਬ ਚਲੇ ਜਾਂਦਾ ਜੀ।
ਹਾਂ ਹਾਂ ਹਾਂ। ਹੂੰ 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 ਹੂੰ। ਇਹ ਹੋ ਜਾਂਦਾ।
ਹਾਂਜੀ, ਤੇ 3 ਕੁ ਸਾਲ ਮਗਰੋਂ ਫਿਰ 3-3 ਮਹੀਨੇ ਦਾ ਵੀਜ਼ਾ ਮਿਲ ਜਾਂਦਾ, ਸਾਲ 2 ਸਾਲ ਉਹ ਚੱਲ ਜਾਂਦਾ ਉਹਦੇ ਵਿੱਚ, ਪਰ ਕੰਮ ਕਰਨ ਦੀ ਪਰਮਿਸ਼ਨ ਨਹੀਂ ਹੈ।
ਅੱਛਾ। ਅੱਛਾ।
ਤੇ ਜੇ ਫੜ ਲੈਣ ਫਿਰ ਜੁਰਮਾਨਾ ਪਾ ਦਿੰਦੇ ਆ ਉਹ।
ਤੇ ਪੱਕੇ ਪੁੱਕੇ ਹੋਣ ਦਾ ਕੋਈ ਸਿਸਟਮ?
ਪੱਕੇ ਹੋਣ ਦਾ ਸਿਸਟਮ ਵਿਆਹ ਕਰਵਾ ਕੇ ਜੀ।
ਬਸ ਵਿਆਹ ਕਰਾ ਕੇ, ਹੋਰ ਕੋਈ ਸਿਸਟਮ ਨਹੀਂ ਹੈ?
ਹਾਂ, ਜਾਂ ਬੰਦਾ ਜਿਹੜਾ ਐਜੂਕੇਸ਼ਨ ਤੇ ਜਾਂਦੇ ਆ।
ਹਾਂ, ਪੜ੍ਹਾਈ ਬੇਸ ਪਰ।
ਹਾਂ, ਉਹ ਫਿਰ ਚੰਗੀ ਪੜ੍ਹਾਈ ਕਰਨੀ ਪੈਂਦੀ ਉਹਨਾਂ ਦੀ ਲੈਂਗੁਏਜ 'ਚ, ਤੇ ਉਹ ਥੋੜ੍ਹਾ ਜਿਹਾ ਲੰਬਾ ਪ੍ਰੋਸੈਸ ਆ।
ਹੂੰ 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 ਹੂੰ। ਠੀਕ ਹੈ, ਠੀਕ।
ਹੈ ਜ਼ਰੂਰ ਆ, PhD ਕਰਨੀ ਪੈਂਦੀ, ਯਾਨੀ ਕਿ ਥੋੜ੍ਹਾ ਲੰਬਾ ਪ੍ਰੋਸੈਸ ਆ।
ਅੱਛਾ।
ਤੇ ਦੂਜਾ ਆਪਸ਼ਨ ਵਿਆਹ ਦਾ ਜੀ।
ਅੱਛਾ, ਵਿਆਹ ਦਾ।
ਹਾਂਜੀ।
ਠੀਕ ਹੈ, ਤਾਂ ਆਪਣੇ ਤਾਂ ਹੀ ਨਹੀਂ ਬਾਈ ਪੰਜਾਬੀ ਜਾਂਦੇ ਹੈਗੇ ਉੱਥੇ।
ਹਾਂਜੀ ਹਾਂਜੀ।
ਸਾਡੇ ਬੰਦੇ ਜ਼ਿਆਦਾਤਰ ਜਾਂਦੇ ਵੀ ਪੱਕੇ ਹੋਈਏ, ਉਹ ਕੰਟਰੀ 'ਚ ਰਹੀਏ।
ਹਾਂਜੀ। ਹਾਂਜੀ ਹਾਂਜੀ।
ਮੈਂ ਤਾਂ ਕਹਿੰਦਾ ਜੇ 3 ਕੁ ਸਾਲ 'ਚ ਬੰਦਾ 50 ਕੁ ਲੱਖ ਬਣ ਜਾਂਦਾ, ਥੋੜ੍ਹਾ ਬੰਦਾ ਇੱਧਰ ਇਨਵੈਸਟਮੈਂਟ ਕਰੇ, ਜਿੱਦਾਂ ਹੁਣ ਤੁਸੀਂ ਕਹਿੰਦੇ ਆ ਇਨਵੈਸਟਮੈਂਟ ਕਰਕੇ ਪੈਸਾ ਨਾਲ ਪੈਸਾ ਨੂੰ ਕਿੱਦਾਂ ਬਣਾਉਣਾ, ਸਭ ਵੀਰ ਨੂੰ ਸਾਰੀ ਕੁੰਡੀਆਂ ਵਿੱਚ ਵਾਲੀ ਦੱਸਾਂਗਾ ਅੱਜ।
ਹਾਂਜੀ। ਬਿਲ ਹਾਂਜੀ ਹਾਂਜੀ।
ਹੂੰ ਹੂੰ ਹੂੰ। ਤੁਸੀਂ ਵੀਡੀਓ ਦੇਖਦੇ ਹੋਣੇ ਫਿਰ ਮੇਰੀ, ਹੈਂ?
ਹਾਂਜੀ, ਮੈਂ ਉੱਥੇ ਕੋਰੀਆ 'ਚ ਫਾਰਮਿੰਗ ਦਾ ਕੰਮ ਕਰਦਾ ਸੀ ਨਾ ਉੱਥੇ।
ਅੱਛਾ।
ਤੇ ਫਾਰਮਿੰਗ ਕੰਮ 2-3 ਘੰਟੇ ਸਵੇਰੇ ਹੁੰਦਾ, 2-3 ਘੰਟੇ ਸ਼ਾਮ ਨੂੰ ਹੁੰਦਾ ਨਾ। ਉਹ 'ਚ ਫਿਰ ਵਿਹਲੇ YouTube ਤੇ ਦੇਖੀ ਜਾਂਦੇ ਸੀ।
ਹਾਂ ਹਾਂ ਹਾਂ। ਹੂੰ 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 ਹੂੰ।
ਮੈਂ ਚੱਲ ਵੀਰ ਨੂੰ ਮਿਲ ਕੇ ਆਵਾਂ ਵੀ ਨਾਲੇ।
ਨਹੀਂ, ਜਦੋਂ ਤੁਹਾਡਾ ਮੈਂ 82 ਨੰਬਰ ਦੇਖਿਆ ਤਾਂ ਨਾ, ਮੈਂ ਵੀ ਲੱਗਦਾ ਕੋਰੀਆ ਮੇਰੇ ਹੈਗੇ ਦੋ ਉੱਥੇ ਦੇ ਆਪਣੇ ਸਾਊਥ ਕੋਰੀਆ ਦੇ।
ਹਾਂਜੀ।
ਮੈਂ ਵੀ ਪਲਾਨ ਕਰ ਰਿਹਾ ਸਾਊਥ ਕੋਰੀਆ ਜਾਣ ਦੇ, ਘੁੰਮ ਫਿਰ ਕੇ ਆਵਾਂ, ਦੇਖ ਕੇ ਆਵਾਂ ਕੀ ਹਿਸਾਬ ਕਿਤਾਬ ਹੈ।
ਹਾਂਜੀ ਹਾਂਜੀ। ਠੀਕ ਠੀਕ ਆ। ਸਹੀ ਸਹੀ। ਵਧੀਆ ਵੀਰ, ਕੰਟਰੀ ਕ੍ਰਾਈਮ ਫ੍ਰੀ ਆ।
ਨਸ਼ਾ ਕ੍ਰਾਈਮ ਫਰੀ, ਅੱਛਾ।
ਹਾਂਜੀ, ਆਪਣੇ ਯਾਰ ਦੋਸਤ ਹੈਗੇ ਆ।
ਇੱਕ ਮੈਂ ਚੀਜ਼ ਇਹ ਸੁਣੀ ਸੀ ਵੀ ਸੁਣ ਇੰਡੀਆ ਨੂੰ ਥੋੜ੍ਹੀ ਨਫ਼ਰਤ ਜੇ ਕਰਦੇ ਲੋਕ, ਇੱਕ ਦੋ ਖਬਰਾਂ ਜਿਹੀਆਂ ਆਈਆਂ ਉੱਥੇ, ਹੈਗਾ ਥੋੜ੍ਹਾ ਜਿਹਾ?
ਉਹ ਇੰਨਾ ਬਹੁਤਾ ਤਾਂ ਨਹੀਂ ਹੈ, ਕੁਛ ਕੁ ਲੋਕ ਹੈਗੇ ਨੇ, ਯਾਨੀ ਕਿ ਸਾਰੇ ਤਾਂ ਨਹੀਂ ਕਹਿ ਸਕਦੇ।
ਅੱਛਾ।
ਤੇ ਉਹ ਥੋੜ੍ਹਾ ਜਿਹਾ ਮਤਲਬ ਆਪਣੀ ਕੰਟਰੀ ਦੇ ਲੋਕਾਂ ਨੂੰ ਜ਼ਿਆਦਾ, ਗੋਰਿਆਂ ਨਾਲੋਂ ਥੋੜ੍ਹਾ ਜਿਹਾ ਫਰਕ ਹੈ ਉਹਨਾਂ ਦਾ।
ਅੱਛਾ।
ਹਾਂਜੀ, ਉਹ ਮਤਲਬ ਉਹ ਆਪਣੇ ਫੋਰਨਰਾਂ ਨੂੰ ਬੇਕੂਸਰਮ ਕਹਿੰਦੇ ਆ ਨਾ।
ਹੂੰ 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 ਹੂੰ।
ਤੇ ਜ਼ਿਆਦਾ ਤਾਂ ਉਹ ਕਹਿੰਦੇ ਆ ਵੀ ਬਸ ਉਹਦੇ ਖਾਤਰ ਯੂਜ਼ ਕਰਦੇ ਆ, ਲੇਬਰ ਖਾਤਰ ਹੀ ਆਪਾਂ।
ਅੱਛਾ ਅੱਛਾ।
ਹਾਂਜੀ।
ਹੂੰ ਹੂੰ। ਚਲੋ ਹੁਣ ਚੱਲਦੇ ਹਾਂ ਤੇ ਲਾਡੀ ਭਾਜੀ ਨੂੰ ਕਰਾਂ ਕਾਲ ਵੀ ਕਿੱਥੇ ਕੁ ਪਹੁੰਚ ਗਏ ਉਹ ਵੀ। ਦੇਖ ਲਓ ਭਾਜੀ, ਪੂਰਾ ਪ੍ਰੋਜੈਕਟ ਬਣ ਰਿਹਾ ਹੈ। ਲੈ ਭਾਈ, ਸ਼ੁਕਰੀਆ ਭਾਈ ਤੇਰਾ ਪਾਣੀ।
जो फ्लैट की है ये 150 गज में है, 1350 स्क्वायर फीट एरिया है।
ਜੀ।
नीचे हमारी पार्किंग आ जाएगी। ये first floor, second floor, third floor, 5490, 5390, 5290 plus roof rights आ जाते हैं इसमें। और जो हम
ਇੱਕ ਫੋਰ ਫਲੋਰ ਤੱਕ ਹੀ ਹੋਣੇ।
3 फ्लोर हो चुका है अब,
ਹਾਂਜੀ, ਇਹ ਚੀਜ਼ ਵਧੀਆ, ਜਿਹੜੀ ਗੱਡੀ ਆਪਣੀ ਅੰਦਰ ਖੜ ਜਾਂਦੀ ਹੈ ਵੀ ਆਪਣਾ ਇਹਦੇ ਵਿੱਚ ਲਿਫਟ ਲਾ ਕੇ ਦੇਣੀ ਇਹਨਾਂ ਨੇ,
ਠੀਕ। ਹਾਂਜੀ ਹਾਂਜੀ।
विद लिफ्ट आ जाएंगे ये,
ਇਹਦੇ ਲਿਫਟ ਆਊਗੀ ਤੇ ਤਿੰਨ ਮੰਜ਼ਲੀ ਬਣਨੀ ਹੈ ਤਾਂ ਫੁੱਲ, ਜਿਹੜੀ ਫੋਰ ਫਲੋਰ ਹੀ ਆ ਵੀ ਥੱਲੇ ਲਾਸਟ ਵਿੱਚ ਗੱਡੀ ਆ ਜਾਣੀ ਆਪਣੀ ਜਿਵੇਂ ਥੱਲੇ।
ਹਾਂ।
ठीक है। और जो हम बना के दे रहे हैं अंदर, ठीक है, फ्रंट और बैक में हमारे 4-4 फीट की बालकनी रख रहे हैं, ठीक है।
ਤੇ ਆਹ ਇਹ ਇੱਦਾਂ ਦਾ ਬਣ ਕੇ ਦੇਣਾ।
ये आपकी स्टेयर्स आ गई, यहाँ पे लिफ्ट आ जाएगी, 2 रूम आ जाएंगे, यहाँ पे वॉशरूम आ गया।
ਇੱਕ ਜਗ੍ਹਾ ਦਿਖਾ ਲਿਆਂਦੀ ਤੇ ਹੁਣ ਜਿੱਥੇ ਮੇਰਾ ਫਲੈਟ ਉੱਥੇ ਲੈ ਕੇ ਚੱਲਿਆ ਭਾਜੀ ਨੇ। ਹੁਣ ਭਾਜੀ ਕਹਿੰਦਾ ਉੱਥੇ ਵੀ ਦੇਖਣਾ, ਮੈਂ ਚਲੋ ਆ ਜਾਓ ਭਾਈ, ਉੱਥੇ ਵੀ ਦਿਖਾ ਲਿਆ ਉਹਨਾਂ ਨੇ। ਜਿਹੜਾ ਆਹ ਏਰੀਆ ਪੂਰਾ ਨਵਾਂ ਡਿਵੈਲਪ ਹੋ ਰਿਹਾ ਇਹ, ਹੋਰ ਆਉਣ ਵਾਲੇ ਭਾਜੀ 2-3 ਸਾਲਾਂ ਦੇ ਵਿੱਚ ਨੋਟ ਹੀ ਨੋਟ ਆ ਜੀ ਫਿਰ ਇੱਥੇ।
ਬਿਲਕੁਲ ਬਿਲਕੁਲ।
ਆਹ ਸਾਡੇ ਇੱਧਰ ਬਣ ਰਹੀ ਹੈ ਪੂਰੀ ਇਹ, ਹੁਣ ਤਾਂ ਹਾਲੇ ਸੜਕਾਂ ਬਣ ਰਹੀਆਂ, ਭਰਤ ਭੁਰਤ ਪਾ ਕੇ ਬਣ ਜਾਣਾ। ਵਿੱਚ ਪਲਾਟ ਬਣਾ ਕੇ ਵੀ, ਪਲਾਟ ਵੀ ਹੈਗੇ ਇੱਥੇ ਸਾਰੇ, ਤੁਸੀਂ ਦੇਖ ਲਓ, ਮਿਲ ਗਈ ਤੁਹਾਨੂੰ ਫਾਈਲ। ਬਾਕੀ ਹੁਣ ਤੁਸੀਂ ਘਰਾਂ ਜਾ ਕੇ ਸਰਚ ਕਰਿਓ। ਜਿਹੜਾ ਆਹ ਹੈ ਭਾਜੀ, ਜਿਹੜਾ ਗਮਲਾ ਜਿਹਦੇ ਪਰਦੇ ਲੱਗੇ ਹੋਏ ਆ ਸਾਹਮਣੇ, ਆਹ ਉੱਪਰਲਾ ਕਿਰਾਏ 'ਤੇ ਚੜ੍ਹਨ ਨੂੰ ਤਿਆਰ ਆ, ਕਿਸੇ ਨੇ ਪਤਾ ਨਹੀਂ ਵੇਚਣ, ਫੋਰ ਸੇਲ ਹੀ ਲਾਤਾ ਉਹਨਾਂ ਨੇ ਮੇਰੇ ਖਿਆਲ 'ਚ ਉੱਪਰ ਵਾਲਾ।
ਲਾਇਆ ਹੋਇਆ ਉਹਨੇ।
ਹਾਂ, ਫੋਰ ਸੇਲ ਹੀ ਲਾਤਾ ਉਹਨਾਂ ਨੇ। ਹਾਂ ਜੀ ਮੇਰੇ ਵਾਲਾ ਤੇ ਚੱਲੀਏ ਦਫ਼ਤਰ ਫਿਰ ਇਹਨਾਂ ਦੇ ਭਾਜੀ?
ਹਾਂਜੀ ਹਾਂ।
ਚਲੋ ਦਫ਼ਤਰ ਚੱਲੀਏ ਫਿਰ ਇਹਨਾਂ ਦੇ। ਲਾਡੀ ਭਾਜੀ ਵੀ ਆ ਗਏ ਨੇ ਹੁਣ। ਸ਼ੁਕਰੀਆ ਭਾਜੀ, ਆਏ ਤੁਸੀਂ ਲੇਟ ਆ ਪਰ ਜੁਰਮਾਨਾ ਲੱਗਣਾ ਹੁਣ ਤੁਹਾਨੂੰ।
ਮੈਂ ਨਾ ਮਾੜਾ ਜਿਹਾ ਬੈਂਕ 'ਚ ਕੰਮ ਤਾਂ ਮੋਰਿੰਡੇ।
ਲਓ ਜੀ, ਆਹ ਦੇਖ ਰਹੇ ਇੱਧਰ, ਆਹ ਤਾਂ ਬਹੁਤ ਚੀਜ਼ਾਂ ਬਣ ਰਹੀਆਂ ਅਲੱਗ ਅਲੱਗ ਅਲੱਗ।
ਤਾਂ ਹੁਣ ਬੰਦ ਹੋ ਗਿਆ ਨਾ ਪਾਸ ਹੋਣਾ।
ਨਹੀਂ ਤਾਂ ਕੋਠੀਆਂ ਪਾਸ, ਇਹ ਕੋਠੀਆਂ ਪਾਸ
ਕੋਠੇ ਆ। ਪਲਾਟ ਕਿਹੜਾ ਪਿਆ? ਪਲਾਟ ਇੱਧਰ ਪਿੱਛੇ ਪਿਆ।
ਪਲਾਟ ਵੀ
ਨਹੀਂ, ਫਿਰ ਇਹਨੂੰ ਵੇਚ ਸਕਦੇ ਹੋ ਹੇਠਾਂ ਉੱਪਰ ਤੁਸੀਂ।
ਨਾ, ਇਹਨੂੰ ਨਹੀਂ ਵੇਚ ਸਕਦੇ।
ਇਹ ਤਾਂ ਪ੍ਰੋਪਰ
ਉਹ ਜਿਹੜਾ
ਇਹ ਪੂਰਾ
ਫਿਰ ਇਹਨਾਂ
ਇਹ ਤਾਂ ਕੋਠੀ ਜੜ ਸਮੇਤ
ਪ੍ਰੋਪਰ ਖੇਦਰੀ ਬਣੀ ਕੋਠੀ ਤੇ।
ਉਹ ਬੰਦ ਕਰਤਾ ਨਾ ਸਰਕਾਰ ਨੇ ਹੁਣ।
ਹਾਂ, ਉਹ ਬੰਦ ਕਰਤੇ ਯਾਰ, ਜਿਹੜੇ ਪਾਸ ਹੋ ਗਏ ਹੋ ਗਏ, ਉਹ ਹੁਣ
ਉਹ ਬੰਦ ਕਰਤਾ, ਲੱਖ ਲੱਖ ਫਲੋਰ ਵੇਚੀ ਜਾਂਦੇ ਤੇ। ਹਾਂ,
ਬਸ ਹੁਣ ਨਹੀਂ ਹੋਣਾ, ਹੁਣ ਪ੍ਰੋਜੈਕਟ
ਨਹੀਂ, ਨਵੇਂ ਨਹੀਂ ਹੋ ਰਹੇ।
ਆਹ ਕਾਰਨਰ ਵਾਲਾ ਵੀਰੇ ਆ
ਕਾਰਨਰ ਸੋਲਡ ਹੈ
ਜਿਹਨੇ ਸੇਮੇ ਬਣਾ ਰਹੇ ਉੱਧਰ ਇੱਧਰ ਹੈ ਭਾਜੀ, ਉੱਧਰ ਹੀ ਪਿੱਛੇ ਸੇਮੇ ਬਣਾ ਰਹੇ ਹੈ।
ਵੀਰੇ। ਇਹ ਤਿੰਨੋਂ ਮਕਾਨ ਪਏ ਨੇ, ਇਹ ਵਿਕੇ ਆ, ਇਹ ਤਿੰਨੋਂ ਪਏ ਨੇ
ਆਹ ਵੇਖ ਲਿਆ, ਇਹ ਤੁਹਾਡੇ ਆਪਣੇ ਤਿੰਨੋਂ ਹੈ। ਇਹ ਸੇਮ ਉਹੀ ਚੀਜ਼ 100 ਗਜ ਵਿੱਚ, 102 ਗਜ ਵਿੱਚ, ਠੀਕ ਹੈ।
ਸੇਮ ਸੇਮ 102 ਗਜ।
ਕਿੰਨਾ ਪ੍ਰਾਈਜ਼ ਇਹਦਾ?
ਇਹ ਵੀਰ 84 ਦੀ ਅਸੀਂ ਆਸਕਿੰਗ ਕਰ ਰਹੇ ਹਾਂ ਡਬਲ ਮੰਜ਼ਿਲ ਦੀ ਵਿਦ ਲੈਂਡ।
84 ਲੱਖ ਦੀ, ਠੀਕ ਹੈ।
ਇਹ ਤਾਂ ਇਹ ਪਿਆ ਪਲਾਟ ਨਾਲ ਸਰ, ਚਾਰ ਪਲਾਟ ਸੀ, ਬਾਕੀ ਵਿਕ ਗਏ, ਇੱਕ ਬਚਿਆ। ਉਹ ਦੀਵਾਰ ਤੇ ਦੋ ਪਲਾਟ ਛੱਡ ਕੇ ਵਿੱਚ ਵਾਲਾ ਪਲਾਟ 100 20 ਬਾਈ 45।
ਵਿੱਚ ਵਾਲਾ ਪਲਾਟ ਪਿਆ 20 ਬਾਏ 45।
ਅੱਗੇ ਮੂਹਰੇ ਤੁਹਾਡੇ ਕੁਛ ਨਹੀਂ ਬਣਨਾ, ਇਹ ਦੀਵਾਰ ਆ ਗਈ, ਇਹ ਇੱਧਰ ਕਲੋਨੀ ਦੀ ਰੋਡ ਹੋਊ ਸਾਹਮਣੇ।
ਹਾਂ। ਅੱਛਾ,
ਚਲੋ ਹੁਣ ਇਹ ਗਾਂਹ ਖਾਨਾ ਜਿਹਾ ਖਤਮ ਹੋ ਜੂਗਾ ਗਾਹਾਂ ਦਾ।
ਲਓ ਭਾਜੀ, ਆ ਜਾਓ ਭਾਜੀ, ਦੇਖ ਲਓ ਭਾਜੀ। 8 ਕਮਰੇ ਆ, ਰੇਰਾ ਅਪਰੂਵਡ ਹੈ। ਲੈ ਡਿਮਾਂਡ 1 ਕਰੋੜ 35 ਲੱਖ ਤਿੰਨਾਂ ਦਾ।
ਇਹ ਐਕਚੁਅਲੀ ਵਿੱਚ ਅਸੀਂ ਕਸਟਮਰ ਨੂੰ ਫਿਰ ਬਾਈ ਗਏ ਲੈ ਲਈ ਘਰੋਂ, ਫਿਰ ਅਗਲੇ ਵਾਪਸ ਉਹਨਾਂ ਤੋਂ ਫਿਰ ਹੁਣ ਡੇਢ ਮੰਜ਼ਿਲ ਤੋਂ ਹੁਣ ਢਾਈ ਕਰਤੇ ਇਹਨੂੰ।
ਹਾਂ, ਅੱਛਾ ਜੀ।
ਬਾਥਰੂਮ ਅਟੈਚ ਹੈ, ਪਿੱਛੇ ਵਾਸ਼ਿੰਗ ਏਰੀਆ, ਥੱਲੇ
ਹਾਂ ਹਾਂ, ਸੇਮ ਉੱਪਰ ਇੱਥੇ ਥੱਲੇ 2 BK, ਉੱਪਰ 3K ਹੈ।
ਉੱਪਰ ਹਾਲ ਦੀ ਜਗ੍ਹਾ ਕਮਰਾ ਜਿਹੜਾ ਉੱਤੇ
ਕਮਰਾ ਬਣਾਤਾ ਉਹਨਾਂ ਨੇ ਜਿਹੜਾ ਇਸ ਤੋਂ ਉੱਪਰ ਫਸਟ ਫਲੋਰ ਆ, 3K ਹੈ।
ਆ ਹੈ ਖੁੱਲ੍ਹਾ ਹੀ
ਦੇਖ ਲੈਂਦੇ ਚਲੋ।
ਯਾਰ, ਇਹ ਤਾਂ ਲੌਕ ਹੀ ਹੈ।
ਹਾਂ ਭਾਈ, ਇੱਥੇ ਇਹਨਾਂ ਦੇ ਤਿੰਨ ਰੂਮ ਬਣਾਤੇ, ਇਹਦਾ ਕੰਮ ਚੱਲ ਰਿਹਾ।
ਇਹ ਕਚਰਾ ਕੁਚਰਾ ਨਿਕਲਵਾ ਨਾ ਬਾਹਰ
ਆਹ ਕਿਚਨ ਆ ਗਈ,
आज चाहिएगा।
ਹੈ,
ਇੱਕ ਆਹ ਰੂਮ ਬਣਾਤਾ ਇੱਧਰ, ਆਹ ਰੂਮ ਬਣਾਤਾ ਤੇ ਆਹ ਰੂਮ ਬਣ ਗਿਆ।
ਹਾਂ ਨਿਕਲਵਾ ਦੇ। ਇਹ ਹਾਲ ਦਾ ਕਮਰਾ, ਇਹ ਬਾਥਰੂਮ ਅਟੈਚ, यही चीज सेम ऊपर।
ਇੱਧਰ ਬਾਥਰੂਮ ਆ ਗਿਆ। ਇਹ ਸੇਮ ਉੱਪਰ ਹੋ ਗਈ। ਠੀਕ ਹੈ, ਠੀਕ ਹੈ, ਠੀਕ ਹੈ।
ਬਸ ਉੱਪਰ ਕੀ ਕਰਿਆ ਆਪਾਂ, ਇਹ ਵਾਲਾ ਦਰਵਾਜ਼ਾ ਬੰਦ ਕਰਕੇ ਐਂਟਰੀ ਇੱਥੋਂ ਦੇ ਦਿੱਤੀ।
ਹਾਂ ਹਾਂ, ਅੱਛਾ, ਇੱਥੋਂ ਦੀ, ਠੀਕ ਹੈ। ਲਓ ਜੀ, ਆਪਣੇ ਘਰ ਆ ਗਏ ਤੇ ਵੀਰ ਹੁਣੀ ਹੁਣ ਦੱਸਣਗੇ ਭਾਈ ਸਾਰੇ ਪ੍ਰੋਜੈਕਟ। ਹੋਰ ਅਸੀਂ ਕੁਝ ਕੁਝ ਵੀਡੀਓ ਨਹੀਂ ਬਣਾਈਆਂ, ਵਿੱਚ ਵਿੱਚ ਦੇਖਦੇ ਰਹੇ, ਘੁੰਮਦੇ ਰਹੇ, ਗਿਲਦੇ ਰਹੇ, ਸਾਰਾ ਕੁਝ ਦਿਖਾਉਂਦੇ ਰਹੇ ਬਾਈਆਂ ਨੂੰ। ਤੇ ਅੱਛਾ, ਬੰਦਾ ਕਿੱਧਰ ਸਿੱਧਾ ਅੱਗੇ ਜਾਣਾ ਤੇ ਮੁੜ ਕੇ ਪਿੱਛੇ ਨਾ ਗਿਆ। ਠੀਕ ਹੈ ਭਾਜੀ।
ਹਾਂਜੀ ਹਾਂ, ਬਸ ਸੈੱਟ ਆ ਜੀ।
ਤੇ ਦੱਸਿਓ ਫਿਰ ਭਾਜੀ ਕੋਈ ਗੱਲਬਾਤ ਹੋਈ ਤੁਹਾਡੇ ਨਾਲ? ਹਾਲੇ ਤੁਸੀਂ ਆਪਣਾ ਘੋਖ ਪੜਤਾਲ ਕਰ ਲਓ ਸਾਰੀ।
ਹਾਂਜੀ ਹਾਂਜੀ ਹਾਂ।
ਮੈਂ ਤੁਹਾਡੇ ਕੋਈ ਇਹ ਨਹੀਂ ਪਤਾ ਭਾਈ ਗੱਲ ਨਹੀਂ ਪੈਂਦਾ ਭਾਈ, ਚੱਕੋ ਆਹ ਲੈ ਲਓ, ਉਹ ਲੈ ਲਓ।
ਨਹੀਂ ਨਹੀਂ, ਵਧੀਆ ਵੀਰ, ਘੁੰਮੇ ਫਿਰੇ ਵਧੀਆ, ਚਲੋ ਦੇਖਿਆ।
ਹਾਂ, ਇਹ ਤੇ ਇਹਦਾ ਨੌਲੇਜ ਵਧੀ ਤੁਹਾਡੀ।
ਹਾਂਜੀ ਹਾਂ ਹਾਂ, ਘਰੋਂ ਨਿਕਲ ਕੇ ਪਤਾ ਲੱਗਦਾ ਘਰ।
ਹੁਣ ਘੜੀ ਤਾਂ 1 ਘੰਟਾ ਪੂਰੇ 5 ਵੱਜ ਗਏ। ਮੈਂ ਸੋਚਦਾ ਘੰਟਾ ਕੁ ਨੀਂਦ ਕੱਢ ਲਵਾਂ। ਮੇਰੇ ਅਮਰੂਦ ਪੱਕੀ ਜਾਂਦੇ ਵਿੱਚ, ਇੱਕ ਤੋਤੇ ਨੇ ਖਾ ਲਏ। ਤੁਸੀਂ ਵੀ ਖਾਓ ਭਾਈ, ਤੁਹਾਡੇ ਵਾਸਤੇ ਲਾਏ ਹੋਏ ਆ, ਤੋਤਿਆਂ ਦੇ ਹੀ ਬਣਦੇ ਭਾਈ ਖਾਣੇ ਦੇ। ਐ ਉੱਚਾ ਥੋੜ੍ਹਾ ਜਿਹਾ, ਇਹਦਾ ਜ਼ਿਆਦਾ ਟਾਲਾ ਉਹ ਹੋ ਗਿਆ ਜ਼ਿਆਦਾ। ਪਿਛਲੇ ਵਾਰ ਸਾਲ ਸੁੰਡੀਆਂ ਪੈ ਗਈਆਂ ਇਹਦੇ ਵਿੱਚ, ਜਿਹੜੇ ਜ਼ਿਆਦਾ ਪੱਕ ਜਾਂਦੇ ਤੇ। ਇਸ ਸਾਲ ਸਹੀ ਰਹੇ। ਬਹੁਤ ਮਿੱਠੇ ਅਮਰੂਦ ਆ ਬਈ ਇਹ। ਨਹੀਂ, ਮੰਜਾ ਡਾਹ ਤਾ ਮੇਰਾ, ਮੈਂ ਕਿਹਾ ਮੰਜਾ ਡਾਹ ਦੋ। ਮੈਂ ਤਾਂ ਘੜੀ ਕੁ ਪਾਵਾਂ ਕੱਪੜੇ ਖੋਲ ਕੇ, ਫਿਰ ਉਹ ਤੋਂ ਬਾਅਦ ਇੱਕ ਘੰਟੇ ਬਾਅਦ ਫਿਰ ਗਰਾਊਂਡ ਨਿਕਲ ਜਾਣਾ ਆਪਾਂ ਨੇ ਅੱਜ। ਮਾਰਦੇ ਮਾਰਦੇ ਤਾਂ ਹੀ ਮੈਂ ਵੀ 5-6 ਵਜੇ ਆਪਣਾ ਘਰਾਂ ਆਉਣਾ ਹੀ ਹੁੰਦਾ, ਫਿਰ ਆਪਾਂ ਨੇ ਗਰਾਊਂਡ ਜਾਣਾ ਹੁੰਦਾ। ਮੈਂ ਤਾਂ ਆ ਕੇ ਸੌਂ ਗਿਆ। ਮੈਂ ਤਾਂ ਹੁਣ ਕਮੈਂਟ ਦੇਖੇ ਤਾਂ ਬਈ ਬਹੁਤ ਖੁੱਲ੍ਹ ਮਿਲੀ ਹੋਈ ਆ ਬਈ ਕਮੈਂਟ ਵਾਲਿਆਂ ਨੂੰ, ਧੜਾ ਧੜ ਨੈਗੇਟਿਵਿਟੀ ਫੈਲਾ ਰਹੇ ਆ। ਕੱਲ੍ਹ ਵਾਲੀ ਵੀਡੀਓ ਪਰ ਅੱਜ ਵਾਲੀ ਪਤਾ ਨਹੀਂ, ਅੱਜ ਵਾਲੇ ਪਰ ਤਾਂ ਹੁਣ ਪਤਾ ਨਹੀਂ ਕਿੱਦਾਂ ਦੇ ਹੋਣੇ ਕਿੱਦਾਂ ਦੇ ਨਹੀਂ। ਤੇ ਕਰ ਲਓ ਭਾਈ, ਸਭ ਦਾ ਜ਼ੋਰ ਹੈ, ਸਭ ਨੂੰ ਖੁੱਲ੍ਹ ਅੱਜ, ਕਰ ਲਓ ਭਾਈ ਆਪਣਾ ਆਪਣਾ ਭੜਾਸ ਕੱਢ ਲਓ। ਮੈਂ ਤਾਂ ਇਹ ਕਹਿੰਦਾ ਭਾਈ, ਜਦੋਂ ਵੀ ਕੋਈ ਸੌਦਾ ਕਰਨਾ ਹੁੰਦਾ ਦੇਖ ਪਰਖ ਕੇ ਕਰਿਆ ਕਰੋ। ਕਾਕਾ ਜੀ ਪਿੱਛੇ ਆ ਚੁੱਕੇ ਨੇ। ਆ ਠੰਡੇ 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 ਠੰਡੇ, ਆਉਂਦੀ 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 ਮੈਂ ਵੀ ਆਇਆ।
ਠੰਡੇ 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 ਬਈ ਠੰਡੇ ਲੇਜ਼ ਆ ਜਾਓ।
ਹਾਂ, ਆ ਗਿਆ ਆ ਮੁੰਡਾ ਆਇਆ ਭਾਈ ਮਿੱਠੂ, ਜਿਹੜਾ ਸਾਡੇ ਨਾਲ ਹਜ਼ੂਰ ਸਾਹਿਬ ਗਿਆ ਤਾਂ, ਤੇ ਆਪਣੀ ਮੋਟਰ 'ਤੇ ਬੈਠਾ, ਕਹਿੰਦਾ ਤੇਰੀ ਮੋਟਰ ਦੇਖਣੀ। ਮੈਂ ਕਿਹਾ ਭਾਈ ਆ ਜਾ, ਦੇਖ ਲੈ ਭਾਈ। ਤੇ ਵੀਰ ਦੇਖ ਗਿਆ ਪ੍ਰਾਪਰਟੀ ਸਾਰੀ ਅੱਜ। ਤੇ ਹੁਣ ਵੀਰਾ ਮਿੱਠੂ ਨਾਲ ਗੱਲਾਂ ਮਾਰਦੇ। ਬਾਕੀ ਯਾਰ ਰੱਬ ਨੇ ਹਰੇਕ ਨੂੰ ਦਿਮਾਗ ਦਿੱਤੇ ਆ, ਉਹਨੂੰ ਕਿੱਦਾਂ ਵਰਤਣਾ ਵਰਤ ਲਓ। ਉਹ ਬੱਲੇ ਬੱਲੇ, ਧੰਨ ਭਾਗ ਸਾਡੇ, ਦਰਸ਼ਨ ਹੋਏ ਤੁਹਾਡੇ, ਮਿੱਠੂ ਆਇਆ ਸਾਡੇ।
ਤੂੰ ਆਇਆ ਸਾਡੇ।
ਹੋਰ ਬਾਈ ਕੀ ਹਾਲ ਚਾਲ ਹੈ?
ਹੋਰ ਮਿੱਠੂ ਕੀ ਹਾਲ ਹੈ? ਹੋਰ ਠੀਕ ਠਾਕ?
ਬਸ ਐ ਵਧੀਆ, ਬਸ ਵਧੀਆ ਰਹੀ।
ਕਿੱਦਾਂ ਰਹੀ ਯਾਤਰਾ ਫਿਰ ਤੇਰੀ? ਹੈਂ, ਹੋਰ ਕਿੱਧਰ ਹੈ ਟੂਰ ਫਿਰ ਹੁਣ?
ਐਨ। ਹੁਣ ਟੂਰ ਕੱਢਦੇ ਆ, ਜਲਦੀ ਕੱਢਦੇ ਆ। ਐਤਕੀ ਤਾਂ ਆ ਕੇ ਜੀ ਘੱਟੇ ਲੱਗਿਆ ਨਾ, ਐਤਕੀ ਬਹੁਤ ਵਧੀਆ ਰਿਹਾ।
ਜੀ ਘੱਟੇ ਲਗਾ, ਬੜਾ ਆਨੰਦ ਆਇਆ ਵੇ ਉੱਥੇ ਜਿਹੜਾ 4-5 ਦਿਨ ਸੀ ਹਜ਼ੂਰ ਸਾਹਿਬ ਦੀ ਯਾਤਰਾ ਪਰ ਰਹੇ।
4-5 ਦਿਨ ਆ ਗਏ ਬਸ ਕੰਮ ਥੋੜ੍ਹਾ ਜਿਹਾ ਕੱਢ ਲੈਂਦੇ ਆ ਛੇਤੀ ਟੂਰ ਕੋਈ ਨਾ ਕੋਈ।
ਹਾਂ, ਓਏ ਪਿੱਛੇ ਰਹਿ, ਲਿਬੜਨਾ, ਪਿੱਛੇ ਰਹਿ। ਛੇਤੀ ਕੱਢਦੇ ਆ, ਰੱਖੇ ਵੀ
ਹਾਂ, ਇਸ ਵਾਰ ਤਾਂ ਜੀ
ਬਹੁਤ ਲੱਗਿਆ।
6 ਮਹੀਨੇ ਬਾਅਦ ਰੱਖੇ ਕਰੀਏ।
ਔਖਾ ਹੀ ਲੱਗਿਆ।
ਹਾਂ, 6 ਕੁ ਮਹੀਨੇ ਬਾਅਦ ਚਾਹੀਦਾ, 6 ਮਹੀਨੇ ਬਾਅਦ ਇੱਕ ਵਾਰ।
ਹਾਂ, ਹੋਰ ਜੀ ਸਰਪੰਚ ਸਾਹਿਬ, ਤਾਂ ਉੱਤੇ ਸਰਪੰਚੀ ਖੋਈ ਗਈ ਹੈ, ਇੱਜ਼ਤ ਮਾਨ।
ਵੀਰ ਵਧੀਆ, ਸੁਣਾਓ। ਹਾਲੇ ਹੈਗੀ ਹਾਲ ਤਾਂ ਥੋੜੇ ਟਾਈਮ ਹਾਲੇ ਹੋਰ ਆ।
ਅੱਛਾ ਅੱਛਾ, ਆਪਣੇ ਘਰ ਆ ਗਿਆ ਤੇ ਹੁਣ ਕੱਲ੍ਹ ਹੁਣ ਫੇਰ ਘਰੇਲੂ ਕੰਮ ਕਰਦੇ ਆ, ਪਰਸੋਂ ਨੂੰ ਬਾਅਦ ਫੇਰ ਲੱਗਿਆ ਪ੍ਰਾਪਰਟੀ ਪਰੇ, ਇੱਕ ਦੋ ਪ੍ਰੋਜੈਕਟ ਹੋਰ ਦੇਖਾਂਗੇ। ਰੇਟ ਦਾ ਕੰਪੇਅਰ ਕਰਾਂਗੇ ਹੁਣ ਵੀ ਉੱਥੇ ਰੇਟ ਕਿੰਨਾ, ਇੱਧਰ ਰੇਟ ਕਿੰਨਾ, ਸਾਰੇ ਪਾਸੇ ਘੁੰਮ ਕੇ ਹੁਣ।
ਵੀ ਜਿਹੜਾ ਅਸੀਂ ਸੌਦਾ ਲੈਣਾ ਉਹ ਵੱਧ ਘੱਟ ਤਾਂ ਨਹੀਂ ਹੈਗਾ, ਇਹ ਦੇਖਾਂਗੇ ਹੁਣ ਕੱਲ੍ਹ ਨੂੰ। ਅਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਯਾਰ, ਠੀਕ ਹੈ। ਕੋਈ ਵੀ ਚੀਜ਼ ਲੈਣ ਤੋਂ ਪਹਿਲਾਂ ਸੋਚਣਾ ਵਿਚਾਰਨਾ ਤਾਂ ਪੈਂਦਾ ਹੀ ਆ, ਐ ਨਹੀਂ ਵੀ ਚੱਕੀ ਚੀਜ਼ ਲੈ ਲਈ। ਕਈਆਂ ਦੇ ਵੀਰੇ ਉਮਰ ਹੀ ਲੰਘ ਜਾਂਦੀ, ਕੋਈ ਸੌਦਾ ਵੀ ਨਹੀਂ ਹੁੰਦਾ ਹੈਗਾ। ਆਪਾਂ ਨੇ ਤਾਂ ਇੱਕ ਸੌਦਾ ਲੈ ਵੀ ਲਿਆ, ਦੋ ਕਰ ਲਏ ਆਪਣੀ ਜ਼ਿੰਦਗੀ ਦੇ ਵਿੱਚ, ਇੱਕ ਮੋਟਰ ਤੇ ਥੋੜ੍ਹੀ ਜ਼ਮੀਨ ਅਤੇ ਇੱਕ ਆਹ ਸੌਦਾ, ਇੱਕ ਹੋਰ ਸੌਦਾ ਕਰਨਾ, ਉਹਦੇ ਬਾਰੇ ਲੱਗੇ ਹੋਏ ਹਾਂ ਆਪਾਂ। ਅਤੇ ਧੰਨਵਾਦ ਜੀ। ਹੋਰ ਕੋਈ ਵੀ ਰਿਲੇਟਿਵ ਕੁਐਸਚਨ ਪੁੱਛਣਾ ਹੋਇਆ, ਆਹ ਨੰਬਰ ਤੁਹਾਡੀ ਸਕਰੀਨ ਪਰ ਆ ਗਿਆ, WhatsApp message ਕਾਲ ਕਰਿਓ ਮੇਰਾ ਵੀਰ। ਅਤੇ ਧੰਨਵਾਦ। ਲਾਈਕ ਸ਼ੇਅਰ ਕਮੈਂਟ ਕੁਛ ਵੀ ਕੋਈ ਵਧੀਆ ਵਧੀਆ ਕਮੈਂਟ ਕਰਿਆ ਕਰੋ ਯਾਰ, ਜਿਹਦੇ ਨਾਲ ਬੰਦੇ ਨੂੰ ਐਨਰਜੀ ਮਿਲੇ। ਐਵੇਂ ਨਾ ਫੁੱਦੂ ਫੜਾਕ ਜਿਹਾ ਕਮੈਂਟ ਜਿਹਾ ਕਰਿਆ ਕਰੋ। ਕੁਝ ਹੁੰਦੇ ਆ ਜਿਹੜੇ ਸੜੇ ਪੁੱਜ ਜਾਂਦੇ ਵੀ ਅੱਜ ਆਪਾਂ ਭੜਾਸ ਕੱਢ ਲਈ, ਅੱਜ ਥੋੜ੍ਹਾ ਜਿਹਾ ਲੱਗੇ ਹੋਏ ਨਾ ਵੀ ਲੋਕ ਕਮੈਂਟਾਂ 'ਚ ਥੋੜ੍ਹੀ ਜਿਹੀ ਗਾਲਾਂ ਜਿਹੀ ਕੱਢਣ, ਅੱਜ ਅਸੀਂ ਵੀ ਵਿੱਚ ਅਸੀਂ ਵੀ ਸ਼ਾਮਲ ਹੋਈਏ। ਕੋਈ ਤਾਂ ਇੱਥੇ ਕਮੈਂਟ ਦੇਖਣ ਆਉਂਦੇ ਹੁੰਦੇ ਆ, ਵੀਡੀਓ ਦੇਖਣ ਆਉਂਦੇ ਆ। ਇਹ ਤਾਂ ਵੀਡੀਓ ਟਾਈਟਲ ਦੇਖ ਕੇ ਕਮੈਂਟ ਕਰ ਦਿੰਦੇ ਆ ਵੀ ਜੋ ਮੂਹਰੇ ਲਿਖਿਆ ਹੁੰਦਾ ਨਾ ਜਾਂ ਥੰਬਨੇਲ ਬਣਾਇਆ ਉਹਦੇ ਪਰ ਜਾਂ ਟਾਈਟਲ ਦੇਖ ਕੇ ਬਾਅਦ ਵੀ ਠੋਕ ਦਿਓ ਇਹਨੂੰ ਇੱਥੇ ਹੁਣ।